ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕ tartar ਤੇ ਅੱਜ ਆਪ ਜੀ ਦੇ ਲਈ ਕਹਾਣੀ ਪੇਸ਼ ਹੈ ਜੀ ਲੇਖਿਕਾ ਬਚਿੰਤ ਕੌਰ ਕਹਾਣੀ ਇੱਕ ਵਾਲੇ ਜ਼ੁਰਮ ਸਾਡਾ ਜਹਾਜ਼ ਹੁਣ 680 ਫੁੱਟ ਦੀ ਉਚਾਈ ਤੋਂ ਹੈਠਾਂ ਧਰਤੀ ਵੱਲੋਂ ਉੱਡਣ ਲੱਗ ਪਿਆ ਸੀ ਤੇ ਅਸੀਂ ਨਿਊਯਾਰਕ ਦੇ ਕਨੇਡੀ ਹਵਾਈ ਅੱਡੇ ਦੇ ਕਾਫੀ ਨਜ਼ਦੀਕ ਪਹੁੰਚ ਚੁੱਕੇ ਸਾਂ ਖਿੜਕੀ ਵਿੱਚੋਂ ਹੇਠਾਂ ਸਮੁੰਦਰ ਦੀ ਸਤ੍ਹਾ ਹੁਣ ਸਾਫ਼ ਨਜ਼ਰ ਆ ਰਹੀ ਸੀ ਮੈਂ ਇੱਕ ਵਾਰੀ ਜਹਾਜ਼ ਦੇ ਅੰਦਰ ਤੇ ਇੱਕ ਵਾਰੀ ਬਾਹਰ ਦੇਖਦਾ ਅੰਦਰੋਂ-ਉਂਦਰੀ ਪੈ ਪੇਤ ਹੁੰਦਾ ਜਾ ਰਿਹਾ ਸੀ ਆਪਣੀ ਸੀਟ ਨਾਲ ਬੰਨੀ ਪੇਟੀ ਜਿਵੇਂ ਮੇਰੇ ਦੁਆਲੇ ਲਪਟਿਆ ਕਾਲਾ ਨਾਗ ਬਣ ਗਈ ਸੀ ਜਿਉਂ-ਜਿਉਂ ਜਹਾਜ਼ ਸਮੁੰਦਰ ਦੀ ਸਤ੍ਹਾ ਨੂੰ ਪਾਰ ਕਰਦਾ ਜਾ ਰਿਹਾ ਸੀ ਦੇਉ ਤੇ ਮੇਰੇ ਅੰਦਰ ਛੁਪੇ ਪੈਦਾ ਦਿਓ ਆਪਣਾ ਕਦਮ ਲੰਬਾ ਹੀ ਲੰਬਾ ਕਰੀ ਜਾ ਰਿਹਾ ਸੀ ਇਸ ਜੀਵ ਜੇ ਪੈ ਨਾਲ ਮੇਰਾ ਲੂ ਲੂ ਕੰਬ ਰਿਆ ਸੀ ਤੇ ਪਲੋ ਪਲੀ ਮੇਰੇ ਚਿਹਰੇ ਦਾ ਰੰਗ ਪੀਲਾ ਜ਼ਰਦ ਪੈ ਗਿਆ ਹਰੇ ਰੰਗ ਦੀਆਂ ਧਾਰੀਆਂ ਵਾਲੀ ਡਰੈਸ ਪਹਿਨੀ ਮਲੂਕ ਜੀ 에ਅਰ ਹੋਸਟਸ ਕੁੜੀ ਨੇ ਜਿਵੇਂ ਮੇਰੇ ਚਿਹਰੇ ਦੇ ਉੱਡੇ ਰੰਗ ਨੂੰ ਭਾਪ ਲਿਆ ਸੀ ਉਹ ਫਟਾਫਟ ਮੇਰੇ ਕੋਲ ਆਈ ਤੇ ਮੇਰਾ ਮੁੜ ਕੋ ਮੁੜਕੀ ਹੋਇਆ ਚਿਹਰਾ ਵਾਰ-ਵਾਰ ਹੱਥ ਵਿੱਚ ਫੜੇ ਛੋਟੇ ਜਿਹੇ ਟਾਵਲ ਪੇਪਰ ਨਾਲ ਪੂੰਝਣ ਲੱਗੇ। ਵਾਟ ਹੈਪਨਡ ਮਿਸਟਰ ਦੇਵ? ਉਸਦੇ ਬੁੱਲਾਂ ਉੱਤੇ ਕਈ ਛੋਟੇ-ਛੋਟੇ ਪ੍ਰਸ਼ਨ ਚਿੰਨ ਬਣੇ ਪਰ ਮੈਂ ਤਾਂ ਕਿਸੇ ਦਾ ਵੀ ਕੋਈ ਉੱਤਰ ਨਾ ਦੇ ਸਕਿਆ। ਉਸਨੇ ਫੌਰਨ ਜਹਾਜ਼ ਦੀ ਅਗਲੀ ਕੈਬਿਨ ਵਿੱਚੋਂ ਇੱਕ ਡਾਕਟਰ ਨੂੰ ਆਪਣੀ ਮਦਦ ਲਈ ਸੱਦਿਆ। ਡਾਕਟਰ ਨੇ ਬੜੀ ਫੁਰਤੀ ਨਾਲ ਆਉਂਦਿਆਂ ਸਾਰ ਮੇਰਾ ਮੈਡੀਕਲ ਮੋਹਿਨਾ ਕੀਤਾ ਤੇ ਤਿੰਨ ਚਿੱਟੀਆਂ ਗੋਲੀਆਂ ਮੇਰੀ ਹਥੇਲੀ ਉੱਤੇ ਰੱਖ ਦਿੱਤੀਆਂ ਮੇਰਾ ਬਲੱਡ ਪ੍ਰੈਸ਼ਰ 200 ਤੋਂ ਉੱਤੇ ਹੋ ਗਿਆ ਸੀ ਮੈਨੂੰ ਲੱਗਿਆ ਮੇਰੇ ਹੱਥ ਪੈਰ ਜਮਾਈ ਮਿੱਟੀ ਹੁੰਦੇ ਜਾ ਰਹੇ ਨੇ ਮੈਂ ਬੜੀ ਮੁਸ਼ਕਲ ਦੀ ਨਾਲ 에ਅਰ ਹੋਸਟਸ ਦੇ ਹੱਥੋਂ ਪਾਣੀ ਦਾ ਗਲਾਸ ਫੜਦੇ ਆ ਤਿੰਨੇ ਗੋਲੀਆਂ ਆਪਣੇ ਸੰਗੋਂ ਖੇਠਾ ਉਤਾਰ ਲਈਆਂ ਪਰ ਮੇਰੇ ਮੱਥੇ ਦਾ ਪਸੀਨਾ ਦਾ ਫੇਰ ਵੀ ਉਮੀਦਾਂ ਵੇਸੀ ਇੱਕ ਕੰਬਾ ਮੇਰੇ ਸਰੀਰ ਦੇ ਲੂ-ਲੂ ਨੂੰ ਅੰਦਰੋਂ ਹੰਦੇ ਕੰਬਾਰਿਆ ਸੀ ਕਾਲੀਆਂ ਤੇ ਡੂੰਗੀਆਂ ਝੀਲ ਅੱਖਾਂ ਵਾਲੇ 에ਅਰ ਹੋਸਟਸ ਤੇ ਚੌੜੇ ਜਿਹੇ ਨੱਕ ਵਾਲਾ ਡਾਕਟਰ ਦੋਵੇਂ ਅਜੇ ਵੀ ਜਿਉਂਦੇ ਤਿਉਂ ਮੇਰੀ ਸੀਟ ਦੇ ਕੋਲ ਖੜੇ ਸਨ ਉਹਨਾਂ ਦੇ ਚਿਹਰਿਆਂ ਦਾ ਰੰਗ ਵੀ ਜਿਵੇਂ ਹੌਲੀ-ਹੌਲੀ ਚਿੰਤਾ ਵਿੱਚ ਡੁੱਬਦਾ ਜਾ ਰਿਹਾ ਸੀ ਡਾਕਟਰ ਨੇ థਰਮੋਮੀਟਰ ਮੇਰੇ ਮੂੰਹ ਵਿੱਚ ਲਾ ਕੇ ਦੇਖਿਆ ਤਾਂ ਬੁਖਾਰ ਦਾ ਤਾਂ ਉਥੇ ਨਾ ਕੋਈ ਨਿਸ਼ਾਨ ਵੀ ਨਹੀਂ ਸੀ ਪਰ ਮੇਰੇ ਸਾਰੇ ਪਿੰਡੇ ਵਿੱਚੋਂ ਜਿਵੇਂ ਸਾਹ ਹੀ ਸੁੱਤਿਆ ਗਿਆ ਹੋਵੇ 에ਅਰ ਹੋਸਟਲਸ ਦੇ ਚਿਹਰੇ ਉੱਤੇ ਚਿੰਤਾ ਦੀ ਖੋਰ ਗੂੜੀ ਤੈ ਉੱਭਰਾਈ ਸੀ ਡਾਕਟਰ ਨੇ ਉਸ ਨੂੰ ਕਿਹਾ ਯੂ ਸ਼ੁੱਡ ਬੀ ਵਿਦ ਹਿਮ ਟਿਲ ਪਲੇਨ ਇਜ਼ ਨਾਟ ਲੈਂਡਡ ਡਾਕਟਰ ਦੀ ਇਹ ਗੱਲ ਸੁਣ ਕੇ ਤਾਂ ਜਿਵੇਂ ਮੇਰੇ ਉੱਤੇ ਸੱਤ ਘੜੇ ਹੋਰ ਪਾਣੀ ਪੈ ਗਿਆ ਸੀ ਜਹਾਜ਼ ਬਲੋਪਲੇ ਤਰਤੀਵਲ ਨੂੰ ਖਿੱਚਿਆ ਚੱਲਿਆ ਜਾ ਰਿਹਾ ਸੀ ਉਸ ਤਰਤੀਵਲ ਜਿੱਥੇ ਪੈਰ ਪਾਉਣ ਲਈ ਮੈਂ ਪਿਛਲੇ 6-7 ਵਰਿਆਂ ਤੋਂ ਲਗਾਤਾਰ ਜਦੋਜਹਿਦ ਕਰ ਰਿਹਾ ਸੀ ਦੋ ਵਾਰ ਤਾਂ ਮੈਨੂੰ ਬੈਂਕਾਕ ਤੋਂ ਹੀ ਰਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਕਿਉਂਕਿ ਏਜੰਟ ਨੇ ਫੋਟੋ ਤੇ ਨਾਂ ਬਦਲ ਕੇ ਮੈਨੂੰ ਕਿਸੇ ਹੋਰ ਪਾਸਪੋਰਟ ਨਾਲ ਜਹਾਜ਼ ਚੜਾਇਆ ਸੀ ਫਰੈਟ ਕੀ ਤਾਂ ਪਾਸਪੋਰਟ ਤੇ ਵੀਜ਼ਾ ਹੀ ਨਕਲੀ ਲੱਗਿਆ ਹੋਇਆ ਸੀ ਉਦੋਂ ਮੈਂ ਡੇਢ ਮਹੀਨਾ ਹੋਟਲਾਂ ਤੇ ਗੁਰਦੁਆਰਿਆਂ ਵਿੱਚ ਰੋਲਦਾ ਰਿਹਾ ਸੀ ਪੈਸੇ ਕਿੱਡਾ ਠਿਕਰੀਆਂ ਹਨ ਜੋ ਬੰਦਾ ਰੋਜ਼-ਰੋਜ਼ ਇਕੱਠੀਆਂ ਕਰ ਲਵੇ ਨਾਲੇ ਘਰੋਂ ਤੁਰਨ ਤੋਂ ਪਹਿਲਾਂ ਉਂਝ ਹੀ ਏਜੰਟਾਂ ਦੇ ਚੱਕਰਾਂ ਨੇ ਘਰ ਦੇ ਭਾਂਡੇ ਵਿਕਵਾ ਛੱਡੇ ਸਨ ਆਖਿਆ ਨਾ ਪੈਸਾ ਪਹਿਲਾਂ ਤੇ ਇਹਨਾਂ ਪਿੱਛੋਂ ਬਾਪੂ ਨੂੰ ਦਾ ਜ਼ਮੀਨ ਤੱਕ ਵੇਚਣੀ ਪਈ ਪਲਾਂ ਕਾਸਤੇ ਖਾਤਰ ਏਸੰਨੀ ਔਖੀ ਘੜੀ ਦਾ ਤਾਂ ਘਰੋਂ ਤੁਰਨ ਸਮੇ ਕਿਸੇ ਨੂੰ ਪੂਰਾ ਵੀ ਚਿੱਤ ਚਿੱਤ ਨਹੀਂ ਸੀ ਆ ਜੋ ਗੁਨਾਹ ਕਰਨ ਤੋਂ ਪਹਿਲਾਂ ਗੁਨਾਹ ਦਾ ਅਹਿਸਾਸ ਮੇਰੀ ਆਤਮਾ ਨੂੰ ਹੁਣ ਰੋਮ ਰੋਮ ਤੋਂ ਚੀਰ ਰਿਆ ਸੀ ਮੇਰਾ ਇੱਥੇ ਪ੍ਰਦੇਸ ਵਿੱਚ ਕੌਣ ਸਹਾਈ ਹੋਵੇਗਾ ਖਬਰੇ ਅਗਲੇ ਮੈਨੂੰ ਕਿਹੜੇ ਖੂਬ ਵਿੱਚ ਤੱਕਾ ਦੇਣ ਮੇਰਾ ਕਿਹੜਾ ਇੱਥੇ ਕੋਈ ਮਾਂ ਬੈਠਾ ਹੈ ਜੇਸੋ ਮੇਰਾ ਦੁੱਖ ਦਰਦ ਹੋਊਗਾ ਪਲਾ ਜੇ ਮੈਂ ਆਪਣੇ ਏਜੰਟ ਦਾ ਕਿਹਾ ਨਾ ਮੰਨਾਂ ਤਾਂ ਫਿਰ ਦੁਬਾਰਾ ਰਿਪੋਰਟ ਹੋਣ ਦਾ ਡਰ ਪਹਿਲਾਂ ਵੀ ਰਿਪੋਰਟ ਹੋ ਚੁੱਕਿਆ ਹਾਂ ਜੇ ਏਜੰਟ ਦੀ ਗੱਲ ਮੰਨ ਲਵਾਂ ਤਾਂ ਸਿੱਧਾ ਅੰਦਰ ਕਰ ਦੇਣਗੇ ਅਗਲੇ ਦੋਹਾਂ ਵਿੱਚੋਂ ਇੱਕ ਗੱਲ ਤਾਂ ਜ਼ਰੂਰ ਹੀ ਹੋਵੇਗੀ ਮੈਂ ਤਾਂ ਹੁਣ ਥੱੱਬਾ ਰੁਪਏ ਦਾ ਵੀ ਲਾ ਬੈਠਾ ਹੁਣ ਮੈਂ ਰਿਪੋਰਟ ਨਹੀਂ ਹੋਣਾ ਚਾਹੁੰਦਾ ਗੇ ਕਹਿਣਗੇ ਮੈਨੂੰ ਮੇਰੇ ਯਾਰ ਬੇਲੀ ਤੇ ਹੋਰ ਪਿੰਡ ਵਾਲੇ ਮਾਪਿਓ ਤਾਂ ਫੇਰ ਵੀ ਛਾਤੀ ਨਾਲ ਲਾਹੀ ਲੈਣਗੇ ਉਹਨਾਂ ਦਾ ਤਾਂ ਮੈਂ ਆਪਣਾ ਖੂਨ ਆ ਆਪਣੀ ਅੰਦਰ ਕਿਵੇਂ ਬਾਪੂ ਬਸ ੱਡੇ ਤੱਕ ਮੈਨੂੰ ਛੱਡਣਾ ਆ ਸਾਰੇ ਰਾਹ ਬੁੱਕ ਬੁੱਕ ਹੰਝੂ ਘੇਰਦਾ ਆਇਆ ਸੀ ਤੇ ਬੇਬੇ ਤਾਂ ਜਿਵੇਂ ਮੈਨੂੰ ਘਰੋਂ ਤੋੜਨ ਵੇਲੇ ਗੁੰਮ ਸੁਮ ਜਿਹੀ ਹੋ ਕੇ ਰਹਿ ਗਈ ਸੀ ਮੈਥੋ ਜਦੋਂ ਹੋਂ ਸਮੇ ਉਸੇ ਅੱਥਰੂ ਉਸ ਦਾ ਕੱਢ ਪਾੜ ਕੇ ਵਹਿਣਾ ਚਾਹੁੰਦੇ ਸਨ ਪਰ ਉਸ ਦੇ ਸੰਗ ਵਿੱਚ ਤਾਂ ਉਸ ਸਮੇ ਜਿਵੇਂ ਕੱਚ ਦਾ ਕੋਈ ਗੋਲਾ ਆੜ ਕੇ ਰਹਿ ਗਿਆ ਸੀ ਉਸ ਨੇ ਡਬ ਦਵਾਈਆਂ ਅੱਖਾਂ ਵਿੱਚ ਇੱਕ ਵਾਰੀ ਤਾਂ ਮੈਨੂੰ ਇਉਂ ਹੀ ਦੇਖਿਆ ਜਿਵੇਂ ਬਸ ਸਾਡੀ ਦੋਹਾਂ ਦੀ ਇਹ ਆਖਰੀ ਮਿਲਣੀ ਹੀ ਹੋਵੇ ਪੁੱਤ ਦੀ ਜਾਨ ਜੋਖਮ ਵਿੱਚ ਦੇਖ ਉਸਵੇਂ ਮੇਰਾ ਰਹਾ ਆਪਣੇ ਆਪ ਮੋਕੜਾ ਕਰ ਦਿੱਤਾ ਸੀ ਪਿਛਲੇ ਕਿੰਨੇ ਹੀ ਵਰਿਆਂ ਤੋਂ ਪਿੰਡਾਂ ਦੇ ਨੌਜਵਾਨ ਦੀ ਕਿਦਰੇ ਵੀ ਕੋਈ ਸੁਣਵਾਈ ਨਹੀਂ ਸੀ ਦੋਹੀ ਪਾਸੇ ਅਗਲਿਆਂ ਦੀ ਕੰਬਖਤੀ ਆਈ ਹੋਈ ਸੀ ਇੱਕ ਪਾਸੇ ਸ਼ੀ ਤੇ ਦੂਜੇ ਪਾਸੇ ਸੱਪ ਨਾ ਹੁਣ ਇੱਥੇ ਰਹਿਣ ਦਾ ਹੀ ਕੋਈ ਹੱਜ ਸੀ ਤੇ ਨਾ ਇਥੋਂ ਭੱਜ ਕੇ ਹੀ ਸਰਦਾ ਸੀ ਖਬਰੇ ਪੰਜਾਬ ਦੇ ਪਿੰਡਾਂ ਵਿੱਚ ਵਾਸ ਦੇ ਰਸਤੇ ਘਰਾਂ ਦੇ ਉਜਾੜੇ ਲਈ ਕਿਹੜੀ ਤੁਰ ਜ਼ਿੰਮੇਵਾਰ ਸੀ ਰੱਬ ਹੀ ਜਾਣੇ ਪਰ ਇੱਕ ਗੱਲ ਤਾਂ ਪੱਕੀ ਸੀ ਕਿ ਹੁਣ ਕੋਈ ਨੌਜਵਾਨ ਇੱਥੇ ਆਪਦੀ ਮੌਤ ਨਹੀਂ ਸਿਮਰਦਾ ਸਭ ਅਣਾਈ ਮੌਤ ਦੇ ਖੌਫ ਨੂੰ ਆਪਣੇ ਹੱਡਾਂ ਉੱਤੇ ਹੰਡਾਰੇ ਸਨ ਲੈਣ ਕਰਦੇ ਹਵਾਈ ਜਹਾਜ਼ ਦੀ ਆਵਾਜ਼ ਹੁਣ ਹੋਰ ਵੀ ਸ਼ੋਰਮਈ ਤੇ ਭਿਆਨਕ ਹੋ ਚੁੱਕੀ ਸੀ ਚਪਟੇ ਨੱਕ ਵਾਲੀ ਗੋਰੀ ਚਿੱਟੀ ਸਟੇਕ ਜਹੀ 에ਅਰ ਹੋਸਟਸ ਅਜੇ ਵੀ ਮੇਰੀ ਸੀਟ ਕੋਲੋਂ ਨਹੀਂ ਸਿੱਖਲੀ ਜੋ ਲਗਾਤਾਰ ਮੈਨੂੰ ਟਾਰਸ ਤੇ ਰਹੀ ਸੀ ਡੋਂਟ ਵਰੀ ਮਿਸਟਰ ਦੇਵ एवरीथिंग विल ਬੀ 올 ਰਾਈਟ ਉਹ ਮੇਰੇ ਅੰਦਰ ਪੈਦੀ ਅਸਲੀਤੋਂ ਮੂਲੋਂ ਹੀ ਬੇਖਬਰ ਲੱਗਦੀ ਸੀ ਮੇਰੇ ਅੰਦਰ ਵਿੱਚ ਇਹਾ ਗੁਨਾਹ ਦਾ ਅਹਿਸਾਸ ਮੈਨੂੰ ਤਿਲ ਤਿਲ ਪਾਛ ਰਿਆ ਸੀ 에어 호ਸਟਸ ਪਲਦੋ ਪਲਲੇ ਹੀ ਪਰਾਂ ਹਟੇ ਤਾਂ ਸਈ ਮੈਂ ਬਹੁਤ ਕਾਲਾ ਪਹਿਰਿਆ ਸੀ ਇਹੋਂ ਤਾਂ ਗੱਲ ਨਹੀਂ ਮਣਨੀ ਜਹਾਜ਼ ਦਾ ਧਰਤੀ ਨਾਲ ਲੱਗਣ ਹੀ ਵਾਲਾ ਸੀ ਮੈਂ ਆਪਣੀ ਢਿੱਡ ਦੇ ਦੁਆਲੇ ਕਸੀ ਪੇਟੀ ਨੂੰ ਆਪਣੀਆਂ ਸਜੇ ਹੱਥ ਦੀਆਂ ਉਂਗਲਾਂ ਨਾਲ ਟੋਹਦਿਆਂ ਉਥੋਂ ਉੱਠ ਖੜੇ ਹੋਣ ਲਈ ਇੱਕ ਤਰਲਾ ਜਿਹਾ ਲਿਆ ਏਅਰ ਹੋਸਟੈਸ ਨੇ ਸਾਫ਼ ਸ਼ਬਦਾਂ ਵਿੱਚ ਸਭ ਯਾਤਰੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਜਦੋਂ ਤੱਕ ਜਹਾਜ਼ ਪੂਰੀ ਤਰ੍ਹਾਂ ਲੈਂਡ ਨਹੀਂ ਕਰ ਜਾਂਦਾ ਕੋਈ ਵੀ ਪੈਸੇਂਜਰ ਆਪਣੀ ਸੀਟ ਤੋਂ ਨਹੀਂ ਹਿੱਲੇਗਾ ਤੇ ਨਾ ਹੀ ਆਪਣੀ ਪੇਟੀ ਖੋਲੇਗਾ ਮੈਨੂੰ ਜਾਪਿਆ 에ਅਰ ਹੋਸਟਸ ਤੇ 에ਅਰਲਾਈਨ ਦਾ ਸਾਰਾ ਕਰਿਊ ਜਿਵੇਂ ਮੈਨੂੰ ਹੀ ਘੂਰ ਰਿਆ ਹੋਵੇ ਨਹੀਂ ਮੈਨੂੰ ਤਾਂ ਮੇਰੇ ਆਪਣੇ ਅੰਦਰਲਾ ਪਾਲਾ ਹੀ ਖਾਰ ਰਿਆ ਸੀ ਅਚਾਨਕ ਜਹਾਜ਼ ਦੇ ਪਹੀਏ ਗੜਗੜ ਕਰਦੇ ਕੈਨੇਡੀਅਨ 에ਅਰਪੋਰਟ ਉਤੇ ਅਮਰੀਕਾ ਦੀ ਸਰਜ਼ਮੀਨ ਨਾਲ ਟਕਰਾਏ ਯਾਤਰੀ ਆਪੋ ਆਪਣੀਆਂ ਪੇਟੀਆਂ ਤੋਂ ਆਜ਼ਾਦ ਹੋ ਗਏ ਸਨ ਤੇ ਆਪੋ ਆਪਣਾ ਸਮਾਨ ਸੰਭਾਲਦੇ ਇੱਕ ਦੂਜੇ ਤੋਂ ਪਹਿਲਾਂ ਜਹਾਜ਼ ਤੋਂ ਹੇਠਾਂ ਉਤਰਨ ਲਈ ਕਾਲੇ ਜਾਪਰੇ ਸਨ ਇੱਕ ਪਤਲੀ ਜੀ ਮੇਮ ਆਪਣੇ ਵਾਲਾਂ ਵਿੱਚ ਬੁਰਸ਼ ਫੇਰ ਰਹੀ ਸੀ ਇੱਕ ਅਫਗਾਨੀ ਨੌਜਵਾਨ ਆਪਣੇ ਚਿਹਰੇ ਨੂੰ ਸਵਾਰਦਾ ਹੱਥਾਂ ਵਿੱਚ ਫੜੇ ਕਾਗਜ਼ਾਂ ਪੱਤਰਾਂ ਨੂੰ ਸੰਭਾਲਣ ਵਿੱਚ ਮगन ਸੀ ਇੱਕ ਹੋਰ ਹਿੰਦੂਸਤਾਨੀ ਬਿਰਧ ਮਾਤਾ ਜਿਵੇਂ ਆਪਣਾ ਸਮਾਨ ਚੁੱਕਣ ਲਈ ਕਿਸੇ ਦੂਜੇ ਦਾ ਸਹਾਰਾ ਪਾਲ ਰਹੀ ਸੀ ਮੈਂ ਸੁੱਤੇ ਸਿਧ ਉਸ ਨੇ ਮਦਦ ਨਹੀਂ ਉਸ ਨੂੰ ਪੁਕਾਰਿਆ ਪਰ ਮੇਰੀ ਪੇਟੀ ਤਾਂ ਅਜੇ ਵੀ ਜਿਉਂਦੀ ਤਿਉ ਬੰਨੀ ਹੋਈ ਸੀ ਮੇਰੀ ਸੀਟ ਕੋਲ ਖੜੀ 에ਅਰ ਹੋਸਟੈਸ ਦਾ ਪੂਰਾ ਧਿਆਨ ਅਜੇ ਵੀ ਮੇਰੀ ਤਰਫ ਹੀ ਸੀ ਇੱਕ ਇੱਕ ਕਰਕੇ ਜਦੋਂ ਤਕਰੀਬਨ ਸਾਰੇ ਹੀ ਮੁਸਾਫਿਰ ਹੇਠਾਂ ਉਤਰ ਗਏ ਤਾਂ ਜਾ ਕੇ ਡਾਕਟਰ ਨੇ ਮੇਰਾ ਬਲੱਡ ਪ੍ਰੈਸ਼ਰ ਚੈੱਕ ਕੀਤਾ 에ਅਰ ਹੋਸਟੈਸ ਨੇ ਮੇਰੀ ਪੇਟੀ ਸੀਟ ਨਾਲੋਂ ਆਪਣੇ ਹੱਥੇ ਖੋਲੀ ਮੈਂ ਰੱਬ ਦਾ ਲੱਖ ਲੱਖ ਸ਼ੁਕਰ ਕੀਤਾ ਤੇ ਆਪਣੀਆਂ ਦੋਹਾਂ ਜੇਬਾਂ ਉੱਪਰ ਹੱਥ ਰੱਖੇ ਸਿੱਧਾ ਜਹਾਜ਼ ਦੇ ਪਿਛਲੇ ਕੈਬਿਨ ਵਿੱਚ ਬਣੇ ਬਾਥਰੂਮ ਵੱਲੋਂ ਭੱਜਿਆ ਮੇ ਆਈ ਹੈਲਪ ਯੂ ਮਿਸਟਰ ਦੇਵ ਪਲੀਜ਼ ਵਿਦ ਕੇਅਰ 에ਅਰ ਹੋਸਟੈਸ ਦਾ ਸਾਰਾ ਧਿਆਨ ਮੇਰੇ ਵਿੱਚ ਹੀ ਸੀ ਇਹਨਾਂ ਸ਼ਬਦਾਂ ਨੂੰ ਸੁਣਦੇ ਸਾਰ ਮੇਰੇ ਅੰਦਰ ਛੁਪੇ ਡਰ ਦਾ ਪਰਛਾਵਾਂ ਹੋਰ ਲੰਬਾ ਹੋ ਗਿਆ ਜਹਾਜ਼ ਦੇ ਦੂਜੇ ਕੈਬਿਨ ਵਿੱਚ ਹੁਣ ਸਿਰਫ ਇੱਕ ਹੇਅਰ ਹੋਸਟੈਸ ਤੇ ਦੂਜਾ ਮੇਰੀ ਦੇਖਭਾਲ ਕਰਨ ਵਾਲਾ ਡਾਕਟਰ ਬਸ ਇਹੀ ਦੋ ਜਣੇ ਬਾਕੀ ਸਨ ਮੈਂ ਪਿਸ਼ਾਬ ਕਰਨ ਦੇ ਬਹਾਨੇ ਬਾਥਰੂਮ ਦੇ ਅੰਦਰ ਜਾ ਕੇ ਝੱਟ ਜ਼ੋਰ ਦੀ ਕੁੰਡੀ ਬੰਦ ਕਰ ਲਈ ਫਟਾਫਟ ਇੱਕ ਜੇਬ ਵਿੱਚੋਂ ਜਹਾਜ਼ ਦੀ ਟਿਕਟ ਕੱਢੀ ਤੇ ਦੂਜੇ ਵਿੱਚੋਂ ਪਾਸਪੋਰਟ ਹਾਂ ਹਾਂ ਮੈਨੂੰ 에ਜੰਟ ਦਾ ਕਹਿਣਾ ਮੰਨਣਾ ਹੀ ਚਾਹੀਦਾ ਨਾ ਰਹੂ ਬਾਸ ਤੇ ਨਾ ਵੱਜੂਗੀ ਬਾਂਸੂਰੀ ਜੇਕਰ ਕੋਲ ਪਾਸਪੋਰਟ ਹੀ ਨਹੀਂ ਹੋਵੇਗਾ ਤਾ ਮੈਨੂੰ ਰਿਪੋਰਟ ਕਰਨਗੇ ਹੀ ਕਿਵੇਂ ਪਰ ਇਹ ਜੁਰਮ ਹੈ ਮੇਰੀ ਆਤਮਾ ਨੇ ਚੇਤਾਵਨੀ ਦਿੱਤੀ ਮੈਂ ਜੇ ਦੁਚਿੱਤੀ ਜਹੇ ਵਿੱਚ ਫਸਿਆ ਮਨ ਤੇ ਆਤਮਾ ਦੋਹਾਂ ਵਿੱਚੋਂ ਕਿਸੇ ਦੀ ਵੀ ਆਵਾਜ਼ ਉੱਤੇ ਅਮਲ ਨਹੀਂ ਸੀ ਕਰ ਸਕਿਆ ਕਿ ਬਾਹਰੋਂ ਬਾਥਰੂਮ ਦਾ ਦਰਵਾਜ਼ਾ ਜ਼ੋਰ-ਜ਼ੋਰ ਦੇ ਖੜਕਿਆ ਮਿਸਟਰ ਦੇਵ ਪਲੀਜ਼ ਓਪਨ ਦਾ ਡੋਰ ਹਰੀਬ ਇਹ ਉਸੇ 에어 호ਸਟਸ ਦੀ ਆਵਾਜ਼ ਸੀ ਜੋ ਕਿਨੇ ਹੀ ਚਿਰ ਤੋਂ ਮੇਰੇ ਆਲੇ-ਦੋਲੇ ਮੇਰੇ ਦੇਖਪਰ ਲਈ ਘੁੰਮਦੇ ਰਹੀ ਸੀ ਉਸ ਦੀ ਆਵਾਜ਼ ਸੁਣਦਿਆਂ ਸਾਰ ਮੈਂ ਹੱਥਾਂ ਵਿੱਚ ਫੜੇ ਦੋਵੇਂ ਦਸਤਾਵੇਜ਼ ਛੇਤੀ ਨਾਲ ਟੁਕੜੇ-ਟੁਕੜੇ ਕਰ ਫਲੈਸ਼ ਵਿੱਚ ਰੋੜ ਦਿੱਤੇ ਦਰਵਾਜ਼ਾ ਹੋਰ ਜ਼ੋਰ ਦੇ ਖੜਕਿਆ ਮੈਂ ਆਪਣੇ ਚਿਹਰੇ ਉੱਤੇ ਇੱਕ ਫਿੱਕੀ ਜੀ ਮੁਸਕਾਨ ਭਰਦਿਆਂ ਝਟ ਬਾਥਰੂਮ ਦਾ ਬੂਹਾ ਖੋਲ ਦਿੱਤਾ ਪਰ ਬਾਥਰੂਮ ਦੇ ਬਾਹਰ ਜਹਾਜ਼ ਦੇ ਕਪਤਾਨ ਮਿਸਟਰ ਲੈਰੀ ਤੇ ਉਸਦੇ ਕ੍ਰਿਊ ਤੋਂ ਇਲਾਵਾ ਹੁਣ ਇੱਕ ਦੋ ਹੋਰ ਉਪਰੇ ਚਿਹਰੇ ਵੀ ਉਹਨਾਂ ਦੇ ਨਾਲ ਤਣ ਕੇ ਖੜੇ ਸਨ ਧੰਨਵਾਦ ਜੀ ਇਹ ਕਹਾਣੀ ਆਪਜੇ ਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ